ਖਰੜ ਦੀ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਖਰੜ ਨਗਰ ਕੌਂਸਲ ਦੇ 18 ਕੌਂਸਲਰ ਵੱਲੋਂ ਨਗਰ ਕੌਂਸਲ ਦੇ ਈਓ ਨੂੰ ਬੇਭਰੋਸੇਯੋਗ ਮਤੇ ਦੀ ਇੱਕ ਕਾਪੀ ਦਿੱਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਨਗਰ ਕੌਂਸਲ ਪ੍ਰਧਾਨ ਨੂੰ ਬਦਲਿਆ ਜਾਵੇ। ਅਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈ ਨਗਰ ਕੌਂਸਲ ਦੇ ਕੌਂਸਲਰ, ਨਗਰ ਕੌਂਸਲ ਦੇ ਈਓ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ। ਨਗਰ ਕੌਂਸਲ ਦੇ ਵਿੱਚ ਪਿਛਲੇ ਦਿਨੀਂ ਜਦੋਂ ਇੱਕ ਟਿਊਬਵੈੱਲ ਦਾ ਉਦਘਾਟਨ ਹੋਇਆ ਸੀ, ਤਾਂ ਸਾਬਕਾ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਵੱਲੋਂ ਕਿਹਾ ਗਿਆ ਸੀ ਕਿ ਨਗਰ ਕੌਂਸਲ ਦੀ ਅਕਾਲੀ ਪ੍ਰਧਾਨ ਬਿਲਕੁਲ ਵੀ ਖਰੜ ਦੇ ਵਿੱਚ ਕੰਮ ਨਹੀਂ ਕਰ ਰਹੀ, ਜਿਸ ਕਰਕੇ ਕਦੇ ਵੀ ਉਲਟਫੇਰ ਹੋ ਸਕਦਾ ਹੈ। ਤੇ ਅੱਜ 18 ਕੌਂਸਲਰ ਵੱਲੋਂ ਨਗਰ ਕੌਂਸਲ ਦੇ ਈਓ ਨੂੰ ਲਿਖ ਕੇ ਦਿੱਤਾ ਗਿਆ ਹੈ ਕਿ ਨਗਰ ਕੌਂਸਲ ਦੀ ਪ੍ਰਧਾਨ ਨੂੰ ਬਦਲਿਆ ਜਾਵੇ। ਕੀ ਕਹਿਣਾ ਨਗਰ ਕੌਂਸਲ ਖਰੜ ਦੇ ਈਓ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਇਹ ਅੱਜ ਸਮੂਹ ਮੈਂਬਰ ਸਾਹਿਬਾਨ, ਉਹਨਾਂ ਨੇ ਮੈਨੂੰ ਇੱਕ ਲੈਟਰ ਦਿੱਤਾ ਵੀ ਪ੍ਰਧਾਨ ਜੀ ਵਿਰੁੱਧ ਅਸੀਂ ਬੇਭਰੋਸਗੀ ਦਾ ਮਤਾ ਲਿਆਉਣਾ ਚਾਹੁੰਦੇ ਹੋ। ਲਗਭਗ ਚੈੱਕ ਕਰਕੇ ਪਤਾ ਲੱਗੂ, 18 ਬੰਦੇ ਤੱਕ ਸਾਈਨ ਮੈਨੂੰ ਲੱਗਦਾ ਹੈਗੇ ਨੇ ਤੇ 18 ਬੰਦੇ ਦੇ ਸਾਈਨ ਨੇ ਜੀ। ਤੇ ਇਹਨਾਂ ਨੇ ਬੇਭਰੋਸਗੀ ਦਾ ਮਤਾ ਲਿਆਂਦਾ ਵੀ ਪ੍ਰਧਾਨ ਜੀ ਤੋਂ ਵਿਸ਼ਵਾਸ ਸਾਡਾ ਉੱਠ ਚੁੱਕਿਆ ਤੇ ਉਹਨਾਂ ਦੇ ਵਿਰੁੱਧ ਅਸੀਂ ਮਤਾ ਪਾਉਣਾ ਚਾਹੁੰਦੇ ਹਾਂ। ਤਾਂ ਉਸ ਤੋਂ ਬਾਅਦ ਅਸੀਂ ਜੋ ਵੀ ਇਹਨਾਂ ਦੀ ਗਾਹਾਂ ਵਾਲੀ ਕਾਰਵਾਈ ਹੈ, ਆਪਦੇ ਨਵੇਂ ਪ੍ਰਧਾਨ ਜੀ ਨੂੰ ਬਣਾਉਣਾ ਚਾਹੁੰਦੇ ਨੇ। ਇਸ ਸੰਬੰਧੀ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਮੈਂ ਤੁਰੰਤ ਇਹਦੇ ਹੁਣ ਕਾਰਵਾਈ ਕਰਦੇ ਹੋਏ, ਮਤਲਬ ਰਸੀਟ ਕਰਕੇ ਪ੍ਰਧਾਨ ਜੀ ਨੂੰ ਮੈਂ ਭੇਜ ਦੂੰਗਾ ਤੇ ਉਹਨਾਂ ਨੂੰ ਇੰਟੀਮੇਸ਼ਨ ਕਰ ਦੂੰ, WhatsApp ਵੀ ਕਰ ਦੂੰ। ਜੋ ਸਰਕਾਰ ਦੇ ਰੂਲਾਂ ਮੁਤਾਬਕ ਕਾਰਵਾਈ ਕਰਨੀ ਉਹ ਅਮਲ 'ਚ ਲਿਆਂਦੀ ਜਾਊਗੀ। ਇਸ ਤੋਂ ਬਾਅਦ ਜਿਹੜਾ ਪ੍ਰੋਸੈਸ ਹੈ, 14 ਦਿਨ ਦੇ ਵਿੱਚ ਵਿੱਚ ਉਹਨਾਂ ਨੇ ਮੀਟਿੰਗ ਬੁਲਾਉਣੀ ਹੈ, ਉਹ 14ਵੇਂ ਦਿਨ ਵੀ ਮੀਟਿੰਗ ਬੁਲਾ ਸਕਦੇ ਨੇ। 14 ਦਿਨ ਉਹਨਾਂ ਨੂੰ ਫੇਰ ਮਿਲ ਜਾਣਗੇ। ਇਸ ਕਰਕੇ 28 ਦਿਨ ਦਾ ਉਹਨਾਂ ਕੋਲ ਪ੍ਰੋਸੈਸ ਹੈ ਤੇ ਜੇ ਉਹ ਸਾਬਤ ਕਰਦੇ ਨੇ ਤਾਂ ਉਹ ਰਹਿ ਸਕਦੇ ਨੇ, ਬੇਭਰੋਸਗੀ ਨਾਲ ਤਾਂ ਉਹਨਾਂ ਨੂੰ ਮਤਲਬ ਕਿ ਅਹੁਦੇ ਤੋਂ ਲਾਹ ਦਿੱਤਾ ਜਾਊ।
ਕੋਰਟ ਕੇਸ ਦਾ ਲਿੰਕ ਹੈ ਨਹੀਂ?
ਨਹੀਂ, ਇਹਦੇ ਨਾਲ ਕੋਰਟ ਤੱਕ ਕੋਈ ਲਿੰਕ ਨਹੀਂ, ਸਿਵਲ ਪ੍ਰੋਸੀਜਰ ਹੈ ਜੀ। ਇਹ ਮੈਂਬਰ ਸਾਹਿਬਾਨ ਦੇ ਚੁਣੇ ਹੋਏ ਮੈਂਬਰ ਨੇ ਸ਼ਹਿਰ ਦੇ, ਇਹਨਾਂ ਦਾ ਆਪਦਾ ਇੰਟਰਨਲ ਮੈਟਰ ਹੁੰਦਾ। ਇਹਨਾਂ ਚੋਂ ਪਹਿਲਾ ਪ੍ਰਧਾਨ ਚੁਣਿਆ ਗਿਆ ਸੀ, ਇਹੀ ਇਕੱਠੇ ਹੋ ਕੇ ਦੋ ਤਿਹਾਈ ਬਹੁਮਤ ਨਾਲ ਲਾਹ ਸਕਦੇ ਨੇ, ਇਹੀ ਇਕੱਠੇ ਹੋ ਕੇ ਫੇਰ ਚੁਣ ਸਕਦੇ ਨੇ। ਇਸ ਕਰਕੇ ਇਹਦੇ 'ਚ ਲੀਗਲ ਕੋਈ ਪ੍ਰੋਸੀਜਰ ਨਹੀਂ, ਸਿਵਲ ਪ੍ਰੋਸੀਜਰ ਹੈ।
ਪ੍ਰਧਾਨ ਜੀ ਕਹਿੰਦੇ ਹਾਈ ਕੋਰਟ ਸਾਡਾ ਚੱਲਦਾ ਪਿਆ, ਇਸ ਕਰਕੇ ਅਸੀਂ
ਉਸ ਸੰਬੰਧ ਨਾਲ ਕੋਈ ਜਿਹਨੂੰ ਉਹ ਲੀਗਲ ਪੁਆਇੰਟ ਹੈ, ਉਹ ਉਹਨਾਂ ਦੇ ਲੈਵਲ ਚੱਲ ਰਿਹਾ, ਲੇਕਿਨ ਬੇਭਰੋਸਗੀ ਦਾ ਮਤਾ ਉਸ ਤੋਂ ਬਿਲਕੁਲ ਅਲੱਗ ਹੈ।
ਠੀਕ ਹੈ ਜੀ। ਦਾ ਜਿਹੜਾ ਮਤਾ ਪਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅੱਜ ਅਸੀਂ 18 ਐਮਸੀ ਇਕੱਠੇ ਹੋ ਕੇ, 18 ਐਮਸੀਆਂ ਦੇ ਸਾਈਨ ਹੈ, ਤਕਰੀਬਨ ਦੋ ਤਿਹਾਈ ਬਹੁਮਤ ਆਪਣੇ ਨਾਲ ਹੈ। ਤੇ ਕਿਉਂਕਿ ਪ੍ਰਧਾਨ ਨੂੰ 18, ਜਦੋਂ ਉਹਦੇ ਕੋਲ ਮੈਂਬਰ ਹੀ ਨਹੀਂ ਰਹੇ, ਇਸ ਕਰਕੇ ਸਾਡੇ ਸਾਰੇ ਐਮਸੀਆਂ ਨੇ ਇਹੀ ਰਾਇਆ ਕਿ ਉਹਨਾਂ ਦੇ ਇਸ, ਮਤਲਬ ਉਹਨਾਂ ਦੀ ਇਸ ਸੀਟ ਤੋਂ ਲਾਹਿਆ ਜਾਵੇ। ਤੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਅਸੀਂ 18 ਬੰਦਿਆਂ ਨੇ ਇਸ ਟਾਈਮ ਉਹਨਾਂ ਦੇ ਵਿਰੋਧ ਵਿੱਚ ਮਤਾ ਪਾਇਆ ਤੇ ਉਹ ਆਪਣੇ ਆਪ ਜੇ ਸੀਟ ਛੱਡ ਦੇਣ ਤਾਂ ਬਹੁਤ ਵਧੀਆ।